ਹੈਲੋ ਜੀ, ਸਤਿ ਸ੍ਰੀ ਅਕਾਲ ਸਾਰਿਆਂ ਨੂੰ। Ash food channel ਤੇ ਤੁਹਾਡਾ ਸਵਾਗਤ ਹੈ। ਅੱਜ ਆਪਾਂ Egg Prantha ਬਣਾ ਕੇ ਤਿਆਰ ਕਰਾਂਗੇ, ਸੋ ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਣਾ। ਵੀਡੀਓ ਸ਼ੁਰੂ ਕਰਨ ਤੋਂ ਪਹਿਲਾਂ ਮੇਰੀ ਤੁਹਾਨੂੰ ਇੱਕ ਰਿਕੁਐਸਟ ਹੈ ਕਿ ਮੇਰੇ ਚੈਨਲ Ash food channel ਨੂੰ ਜ਼ਰੂਰ ਸਬਸਕ੍ਰਾਈਬ ਕਰਨਾ, ਤਾਂ ਜੋ ਮੇਰੀ ਆਉਣ ਵਾਲੀ ਵੀਡੀਓ ਦਾ ਨੋਟੀਫਿਕੇਸ਼ਨ ਤੁਹਾਡੇ ਤੱਕ ਟਾਈਮਲੀ ਪਹੁੰਚ ਸਕੇ। ਚਲੋ ਜੀ, ਵੀਡੀਓ ਸ਼ੁਰੂ ਕਰਦੇ ਹਾਂ ਤੇ ਪਰੌਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਹਾਂਜੀ, ਪਰੌਂਠਾ ਬਣਾਉਣ ਦੇ ਲਈ ਆਪਾਂ ਕਣਕ ਦਾ ਆਟਾ ਲਿਆ, ਆਟਾ ਜਿਹੜਾ ਆਪਾਂ ਛਾਣ ਕੇ ਲਿਆ। ਤੇ ਹੁਣ ਸਭ ਤੋਂ ਪਹਿਲਾਂ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਆਟੇ ਦੇ ਵਿੱਚ ਆਪਾਂ ਥੋੜ੍ਹਾ ਜਿਹਾ ਨਮਕ ਪਾਵਾਂਗੇ, ਥੋੜ੍ਹੀ ਜਿਹੀ ਆਪਾਂ ਪਾਵਾਂਗੇ ਮਿਰਚ। ਇਹ ਜਿਹੜੀ ਮਿਰਚ ਆ ਸੁੱਕੀ ਹੋਈ ਲਾਲ ਮਿਰਚ ਆਪਾਂ ਕੁੱਟ ਕੇ ਲਈ ਹੈ, ਇਹ ਵੀ ਆਪਾਂ ਇਹਦੇ ਵਿੱਚ ਪਾ ਦਾਂਗੇ। ਨਮਕ ਮਿਰਚ ਪਾਉਣ ਦੇ ਨਾਲ ਪਰੌਂਠਾ ਜਿਹੜਾ ਬਾਹਰੋਂ ਫਿੱਕਾ ਫਿੱਕਾ ਜਿਹਾ ਨਹੀਂ ਲੱਗਦਾ, ਵਧੀਆ ਸਪਾਈਸੀ ਪਰੌਂਠਾ ਬਣ ਕੇ ਤਿਆਰ ਹੁੰਦਾ। ਤੇ ਹੁਣ ਆਪਾਂ ਆਟਾ ਗੁੰਨ ਕੇ ਤਿਆਰ ਕਰ ਲੈਂਦੇ ਹਾਂ। ਥੋੜ੍ਹਾ ਥੋੜ੍ਹਾ ਪਾਣੀ ਪਾ ਕੇ ਆਟਾ ਗੁੰਨਾਂਗੇ। ਜਿਸ ਤਰ੍ਹਾਂ ਆਪਾਂ ਰੋਟੀ ਬਣਾਉਣ ਦੇ ਲਈ ਆਟਾ ਗੁੰਨਦੇ ਹਾਂ, ਬਿਲਕੁਲ ਉਸੇ ਤਰ੍ਹਾਂ ਦਾ ਹੀ ਆਟਾ ਆਪਾਂ ਨੂੰ ਚਾਹੀਦਾ, ਨਾ ਜ਼ਿਆਦਾ ਸਖਤ ਤੇ ਨਾ ਹੀ ਜ਼ਿਆਦਾ ਨਰਮ। ਲਓ ਜੀ, ਆਟਾ ਆਪਾਂ ਇਕੱਠਾ ਕਰ ਲਿਆ। ਇਸ ਤਰ੍ਹਾਂ ਦਾ ਹੀ ਆਪਾਂ ਨੂੰ ਆਟਾ ਚਾਹੀਦਾ। ਤੇ ਹੁਣ ਆਪਾਂ ਆਟੇ ਨੂੰ 2 ਮਿੰਟ ਦੇ ਲਈ ਚੰਗੀ ਤਰ੍ਹਾਂ ਮਲਣਾ ਹੈ। ਆਟੇ ਨੂੰ ਆਪਾਂ 2 ਮਿੰਟ ਚੰਗੀ ਤਰ੍ਹਾਂ ਮਲ ਲਿਆ। ਤੇ ਹੁਣ ਆਪਾਂ ਆਟੇ ਉੱਪਰ ਘਿਓ ਲਾਵਾਂਗੇ ਥੋੜ੍ਹਾ ਜਿਹਾ, ਤਾਂ ਜੋ ਆਟੇ ਉੱਪਰ ਸਿੱਕਰੀ ਨਾ ਆਵੇ। ਤੇ ਉੱਪਰੋਂ ਇਹਨੂੰ ਆਪਾਂ ਢੱਕ ਦਾਂਗੇ ਤੇ ਆਟੇ ਨੂੰ ਆਪਾਂ 10 ਤੋਂ 15 ਮਿੰਟ ਦੇ ਲਈ ਰੈਸਟ ਹੋਣ ਦੇ ਲਈ ਰੱਖਾਂਗੇ। ਲਓ ਜੀ, 15 ਮਿੰਟ ਹੋ ਗਏ ਆਟੇ ਨੂੰ ਰੱਖੇ ਹੋਏ। ਆਟਾ ਆਪਣਾ ਚੰਗੀ ਤਰ੍ਹਾਂ ਸੈੱਟ ਹੋ ਚੁੱਕਿਆ ਆ, ਤੁਸੀਂ ਦੇਖ ਸਕਦੇ ਹੋ। ਤੇ ਇੱਧਰ ਆਪਾਂ ਪਰੌਂਠੇ ਦੀ ਸਟਫਿੰਗ ਦੇ ਲਈ 2 ਅੰਡੇ ਲਏ ਆ, ਇੱਕ ਪਿਆਜ਼ ਬਰੀਕ ਕੱਟਿਆ ਹੋਇਆ। ਇੱਥੇ ਮੈਂ ਛੋਟਾ ਪਿਆਜ਼ ਲਿਆ ਕਿਉਂਕਿ ਆਪਾਂ 2 ਹੀ ਐਗ ਲਏ ਆ, ਉਸ ਹਿਸਾਬ ਦੇ ਨਾਲ ਹੀ ਆਪਾਂ ਪਿਆਜ਼ ਤੇ ਟਮਾਟਰ ਇਹਦੇ ਵਿੱਚ ਪਾਵਾਂਗੇ। ਇੱਕ ਹਰੀ ਮਿਰਚ ਬਰੀਕ ਕੱਟੀ ਹੋਈ ਤੇ ਇੱਕ ਆਪਾਂ ਛੋਟਾ ਟਮਾਟਰ ਲਿਆ। ਟਮਾਟਰ ਦੇ ਜਿਹੜੇ ਬੀਜ ਹੈ ਉਹ ਨਹੀਂ ਆਪਾਂ ਇਹਦੇ ਵਿੱਚ ਪਾਏ, ਬੀਜ ਆਪਾਂ ਬਾਹਰ ਕੱਟਤੇ ਸੀ। ਆ ਤੁਸੀਂ ਦੇਖ ਸਕਦੇ ਹੋ, ਬੀਜ ਨਹੀਂ ਇਹਦੇ ਵਿੱਚ ਪਾਉਣੇ। ਤੇ ਹੁਣ ਆਪਾਂ ਇਹਨੂੰ ਐਗ ਨੂੰ ਫੈਟ ਲੈਂਦੇ ਹਾਂ। ਹੁਣ ਆਪਾਂ ਬਰੀਕ ਕੱਟਿਆ ਹੋਇਆ ਟਮਾਟਰ, ਪਿਆਜ਼ ਤੇ ਹਰੀ ਮਿਰਚ ਦੇ ਵਿੱਚ ਪਾ ਲਾਂਗੇ। ਥੋੜ੍ਹਾ ਜਿਹਾ ਆਪਾਂ ਇਹਦੇ ਵਿੱਚ ਨਮਕ ਐਡ ਕਰਾਂਗੇ, ਥੋੜ੍ਹਾ ਜਿਹਾ ਲਾਲ ਮਿਰਚ ਪਾਊਡਰ। ਨਮਕ ਮਿਰਚ ਤੁਸੀਂ ਆਪਣੇ ਸਵਾਦ ਦੇ ਹਿਸਾਬ ਨਾਲ ਵੱਧ ਜਾਂ ਘੱਟ ਪਾ ਸਕਦੇ ਹੋ। ਚੰਗੀ ਤਰ੍ਹਾਂ ਫੈਟ ਲਾਂਗੇ।
ਲਓ ਜੀ, ਮਿਕਸਚਰ ਆਪਣਾ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਚੰਗੀ ਤਰ੍ਹਾਂ ਇਸ ਤਰ੍ਹਾਂ ਫੈਟ ਲੈਣਾ। ਫੈਟਣ ਦੇ ਨਾਲ ਇਹ ਜਿਹੜਾ ਵਧੀਆ ਲਿਕੁਇਡ ਬਣ ਜਾਂਦਾ ਤੇ ਫਿਰ ਆਪਾਂ ਨੂੰ ਸਟਫਿੰਗ ਕਰਨ ਵਿੱਚ ਥੋੜ੍ਹੀ ਆਸਾਨੀ ਹੁੰਦੀ ਹੈ। ਤੇ ਹੁਣ ਆਪਾਂ ਪਰੌਂਠਾ ਬਣਾਉਣਾ ਸ਼ੁਰੂ ਕਰਦੇ ਹਾਂ। ਐਡਾ ਕੁ ਪੇੜਾ ਲਿਆ ਆਪਾਂ। ਜਿੰਨੀ ਕੁ ਪਤਲੀ ਆਪਾਂ ਰੋਟੀ ਵੇਲਦੇ ਆ, ਓਨਾ ਕੁ ਪਤਲਾ ਆਪਾਂ ਵੇਲਿਆ, ਜ਼ਿਆਦਾ ਮੋਟਾ ਨਹੀਂ ਰੱਖਣਾ। ਤੇ ਇੱਧਰ ਆਪਾਂ ਦੇਸੀ ਘਿਓ ਲਿਆ। ਘਿਓ ਹੈ ਜਿਹੜਾ ਆਪਾਂ ਥੋੜ੍ਹਾ ਜੰਮਿਆ ਹੋਇਆ ਲਿਆ, ਇਹਨੂੰ ਆਪਾਂ ਮੈਲਟ ਨਹੀਂ ਕੀਤਾ। ਦੇਸੀ ਘਿਓ ਦੀ ਜਗ੍ਹਾ ਤੁਸੀਂ ਬਟਰ ਵੀ ਲੈ ਸਕਦੇ ਹੋ। ਹੁਣ ਇਹਨੂੰ ਚੰਗੀ ਤਰ੍ਹਾਂ ਆਪਾਂ ਸਾਰੇ ਫੈਲਾ ਲੈਣਾ। ਥੋੜ੍ਹਾ ਜਿਹਾ ਆਪਾਂ ਇਹਦੇ ਉੱਪਰ ਆਟਾ ਡਸਟ ਕਰਾਂਗੇ। ਥੋੜ੍ਹਾ ਜਿਹਾ ਘਿਓ ਆਪਾਂ ਇੱਧਰ ਵੀ ਲਾ ਲਾਂਗੇ। ਜ਼ਿਆਦਾ ਪਤਲਾ ਨਹੀਂ ਆਪਾਂ ਕੀਤਾ, ਨਾਰਮਲ ਜਿਹਾ ਰੱਖਿਆ। ਤੇ ਇੱਧਰ ਤਵਾ ਆਪਣਾ ਗਰਮ ਹੈ ਤੇ ਪਰੌਂਠਾ ਪਾ ਦਾਂਗੇ। ਹੁਣ ਪਰੌਂਠੇ ਨੂੰ ਆਪਾਂ ਦੋਨਾਂ ਸਾਈਡਾਂ ਤੋਂ ਥੋੜ੍ਹਾ ਥੋੜ੍ਹਾ ਸੇਕ ਲਾਂਗੇ। ਇੱਕ ਸਾਈਡ ਆਪਣੀ ਪਰੌਂਠੇ ਦੀ ਜਿਹੜੀ ਸੇਕ ਗਈ, ਹੁਣ ਆਪਾਂ ਦੂਜੀ ਸਾਈਡ ਕਰਤੀ। ਥੋੜ੍ਹਾ ਜਿਹਾ ਉਧਰਲੀ ਸਾਈਡ ਵੀ ਆਪਾਂ ਸੇਕ ਲੈਣਾ।
ਹਾਂਜੀ, ਇਧਰਲੀ ਸਾਈਡ ਵੀ ਆਪਣੀ ਥੋੜੀ ਥੋੜੀ ਸਿੱਕ ਗਈ ਤੇ ਹੁਣ ਗੈਸ ਦਾ ਫਲੇਮ ਇੱਥੇ ਆਪਾਂ ਬਿਲਕੁਲ ਲੋ ਰੱਖਿਆ ਤੇ ਆਪਾਂ ਪਰੌਂਠੇ ਦੀ ਜਿਹੜੀ ਲੇਅਰ ਹੈ ਇਸ ਤਰ੍ਹਾਂ ਨਾਈਫ ਦੇ ਨਾਲ ਚੱਕ ਲਈ ਤੇ ਹੁਣ ਆਪਾਂ ਇਹਦੇ ਵਿੱਚ ਐਗ ਦੀ ਫਿਲਿੰਗ ਕਰਾਂਗੇ। ਇਸ ਤਰ੍ਹਾਂ ਚਮਚੇ ਦੇ ਨਾਲ ਆਪਾਂ ਪਾ ਲਾਂਗੇ ਵਿੱਚ। ਥੋੜਾ ਜਿਹਾ ਆਪਾਂ ਇਸ ਤਰ੍ਹਾਂ ਉੱਪਰ ਨੂੰ ਕਰ ਲਾਂਗੇ ਤਾਂ ਜੋ ਆਪਣੀ ਫਿਲਿੰਗ ਹੈ ਅੰਦਰ ਤੱਕ ਚਲੀ ਜਾਵੇ। ਹੁਣ ਆਪਾਂ ਇਧਰਲੀ ਸਾਈਡ ਵੀ ਜਿਹੜੀ ਐਗ ਦੀ ਫਿਲਿੰਗ ਹੈ ਉਹ ਵੀ ਪਾ ਦਾਂਗੇ। ਹੁਣ ਗੈਸ ਦਾ ਫਲੇਮ ਆਪਾਂ ਥੋੜਾ ਮੀਡੀਅਮ ਰੱਖਾਂਗੇ ਤੇ ਉੱਪਰ ਆਪਾਂ ਪਰੌਂਠੇ ਦੇ ਘਿਓ ਲਾ ਲਾਂਗੇ। ਘਿਓ ਲਾ ਕੇ ਆਪਾਂ ਪਰੌਂਠੇ ਨੂੰ ਦੋਨਾਂ ਪਾਸਿਆਂ ਤੋਂ ਸੇਕ ਲਾਂਗੇ। ਤਾਂ ਦੇਖੋ, ਪਰੌਂਠਾ ਆਪਣਾ ਜਿਹੜਾ ਅੰਦਰ ਤੋਂ ਫੁੱਲਣ ਲੱਗ ਗਿਆ, ਕਿਉਂਕਿ ਐਗ ਹੈ ਜਿਹੜਾ ਇਹਦੇ ਅੰਦਰ ਪੱਕ ਚੁੱਕਿਆ। ਚਲੋ ਜੀ, ਪਰੌਂਠਾ ਆਪਣਾ ਬਣ ਕੇ ਬਿਲਕੁਲ ਤਿਆਰ ਹੈ। ਬਹੁਤ ਹੀ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਤੇ ਇਸੇ ਤਰ੍ਹਾਂ ਹੀ ਆਪਾਂ ਦੂਜੇ ਪਰੌਂਠੇ ਵੀ ਬਣਾ ਕੇ ਤਿਆਰ ਕਰ ਲਾਂਗੇ। ਲਓ ਜੀ, ਅੰਡੇ ਦੀ ਸਟਫਿੰਗ ਵਾਲਾ ਆਪਣਾ ਪਰੌਂਠਾ ਜਿਹੜਾ ਬਣ ਕੇ ਬਿਲਕੁਲ ਤਿਆਰ ਹੈ। ਤੁਸੀਂ ਦੇਖ ਸਕਦੇ ਹੋ, ਬਹੁਤ ਵਧੀਆ ਪਰੌਂਠਾ ਬਣ ਕੇ ਤਿਆਰ ਹੋਇਆ ਤੇ ਆਪਾਂ ਤੁਹਾਨੂੰ ਕੱਟ ਕੇ ਦਿਖਾਉਨੇ ਆ।
ਆ ਦੇਖੋ, ਅੰਡੇ ਦੀ ਜਿਹੜੀ ਸਟਫਿੰਗ ਹੈ ਸਾਰੇ ਪਰੌਂਠੇ ਦੇ ਵਿੱਚ ਹੈਗੀ ਹੈ। ਤੁਸੀਂ ਵੀ ਇਸ ਤਰ੍ਹਾਂ ਅੰਡੇ ਵਾਲਾ ਪਰੌਂਠਾ ਬਣਾਇਓ ਤੇ ਖਾਇਓ। ਤੁਹਾਨੂੰ ਮੇਰੀ ਅੱਜ ਦੀ Recipe ਕਿਸ ਤਰ੍ਹਾਂ ਦੀ ਲੱਗੀ, ਪਲੀਜ਼ ਕਮੈਂਟ ਕਰਕੇ ਜ਼ਰੂਰ ਦੱਸਿਓ। ਵੀਡੀਓ ਵਧੀਆ ਲੱਗੀ, ਲਾਈਕ ਕਰਿਓ, ਸ਼ੇਅਰ ਕਰਿਓ। ਵੀਡੀਓ ਦੇਖਣ ਲਈ ਬਹੁਤ ਬਹੁਤ ਧੰਨਵਾਦ। ਚਲੋ ਮਿਲਦੇ ਹਾਂ ਨੈਕਸਟ ਵੀਡੀਓ ਦੇ ਨਾਲ, ਤਦ ਤੱਕ ਲਈ ਸਤਿ ਸ੍ਰੀ ਅਕਾਲ।